ਮਾਰਨ ਰੋਸ ਸੰਗਤਨਾਵਾ ਘਾਟਿਸਾਨ ਯੂਨੀਅਨ ਕਾਦੀਆਂ ਬਲਾਕ ਪ੍ਰਧਾਨ ਕਾਦੀਆਂ ਜੇ ਜਿਹੜਾ ਮਾਰਚਾ ਜੀ ਜਦੋਂ ਆਪਾਂ ਅੰਦੋਲਨ ਖਤਮ ਕਰਕੇ ਆਏ ਹਾਂ ਸਰਕਾਰ ਦੇ ਨਾਲ ਸਾਡੀ ਉਹ ਕੋਈ ਹੋਰ ਮੰਗਾਂ ਸਨ ਕੱਲੀ ਸਾਡੀ ਉਹ ਬਿੱਲ ਦੀ ਇੱਕ ਮੰਗਣੀ ਸੀ ਉਹਦੇ ਨਾਲ ਸਾਡੀ ਐਮਐਸਪੀ ਦਾ ਗਰੰਟੀ ਕਾਨੂੰਨ ਕਿਸਾਨਾਂ ਦੇ ਜਿਹੜਾ ਕਰਜ਼ਾ ਉਹਦੀ ਮਾਫੀ ਫੇਰ ਜਿਹੜੀ ਸਾਡੀ ਫਸਲ ਉਹਦਾ ਪੂਰਾ ਭਾਅ ਜਿਹੜੀ ਟੈਂਪਰਰੀ ਵੀ ਨਹੀਂ 3+2 ਨਾਲ ਦਿੱਤੀ ਜਾਵੇ ਇਹ ਏ2 ਨਾ ਦਿੰਦੇ ਆ ਅਸੀਂ 3+2 ਦਾ ਮੰਗਦੇ ਆ ਸ੍ਰੀ ਅੰਬੀਨਾਥਨ ਰਿਪੋਰਟ ਦੇ ਨਾਲ ਜਿਹੜਾ ਵਾ ਭਾਅ ਘੜਾ ਜਿਹੜਾ ਪੱਕਾ ਬੱਜੇ ਫਸਲਾਂ ਦਾ ਦੂਜੀ ਗੱਲ ਜਦੋਂ ਆਪਾਂ ਅੰਦੋਲਨ ਖਤਮ ਕਰਕੇ ਆਏ ਉੱਥੇ ਕੁਝ ਕਿਸਾਨਾਂ ਦੇ ਪਰਚੇ ਹੋਏ ਸਨ ਉਹ ਪਰਚਿਆਂ ਦੀ ਮਾਫੀ ਜਿਹੜੀ ਸਰਕਾਰ ਨੇ ਕਿਹਾ ਸੀ ਇਹ ਪਰਚੇ ਜਿਹੜੇ ਮaaf ਕਰਦਾਂਗੇ ਵਾਪਸ ਲਾ ਲਾਂਗੇ ਪਰ ਉਹ ਸਰਕਾਰ ਦੇ ਨਾਲ ਪਰਚੇ ਵਾਪਸ ਲਾਏ ਨਹੀਂ ਉਹ ਵੀ ਸਾਡੀ ਹੁਣ ਇਹਦੇ ਵਿੱਚ ਇੱਕ ਮੰਗਾ ਮਿਸ਼ਰਾ ਟੈਣੀ ਨੂੰ ਆਪਣੇ ਉਹਦੇ ਤੋਂ ਬਰਖਾਸਤ ਕਰਨਾ ਜਿਹਦੇ ਜਿਹਦੇ ਮੁੰਡੇ ਨੇ ਕੁਝ ਕਿਸਾਨ ਜਾਨ ਖੋਜ ਗਿਆ ਉਹਨਾਂ ਦੇ ਉੱਤੇ ਜੀਪ ਛਾੜ ਕੇ ਉਹਨਾਂ ਨੂੰ ਕੁਚਲਿਆ ਸੀ ਉਹਦੇ ਬਰਖਾਸਤ ਕਰਨੀ ਮੰਗਾ ਹੋਰ ਬਾਕੀ ਜਿਹੜੇ ਵੇਖੋ ਸਰਕਾਰ ਜਿਹੜੀ ਹੈ ਨਾ ਦਿ ਗੌਰਮੈਂਟ ਸਾਰੀ ਨਹੀਂ ਕਰਦੀ ਸਾਰੀਆਂ ਫਸਲਾਂ ਦੀ ਸਰਕਾਰ ਪ੍ਰੋਕਿਊਰਮੈਂਟ ਕਰਦੀ ਸਿਰਫ ਕਣਕ ਦੇ ਝੋਨੇ ਦੀ ਬਾਕੀ ਮੱਕੀ ਹੋ ਗਈ ਜਵਾਰ ਹੋ ਗਿਆ ਦਾਲਾਂ ਹੋ ਗਈਆਂ ਕਪਾਹ ਹੋ ਗਈ ਜਿੰਨੀਆਂ ਵੀ ਬਾਕੀ ਫਸਲਾਂ ਨੇ ਉਹ ਸਰਕਾਰ ਨਹੀਂ ਖਰੀਦ ਕਰਦੀ ਨਹੀਂ ਲੈਂਦੀ ਪਰ ਉਹਦਾ ਨੁਕਸਾਨ ਕਿੰਨਾ ਸਰਕਾਰ ਐਮ ਐਸ ਪੀ ਤੈਅ ਕਰ ਦਿੰਦੀ ਆ ਵੀ 1800 ਰੁਪਏ ਨੂੰ ਜਵਾਰ ਵਿਕੇਗੀ ਪਰ ਉਹ ਜਦੋਂ ਪ੍ਰਾਈਵੇਟ ਖੇਤਰ ਜਿਹੜਾ ਖਰੀਦ ਕਰਨ ਆਉਂਦਾ ਵਾ ਮੰਡੀਆਂ ਦੇ ਵਿੱਚ ਉਹ ਐਮ ਐਸ ਪੀ ਦੇ ਉੱਤੇ ਖਰੀਦਦਾ ਨਹੀਂ ਹੈਗਾ ਉਹ ਫਿਰ 1200 1200000 ਅੱਛਾ ਤੁਸੀਂ ਦੇਖੋ ਪਿੱਛੇ ਪਿਆਜ਼ ਦਾ ਕੀ ਹਾਲ ਹੋਇਆ ਵਾ ਨਾਸਿਕ ਦੇ ਵਿੱਚ 1 ਰੁਪਈਏ ਪਿਆਜ਼ ਵੇਗਿਆ 10 ਪੈਸੇ ਪਿਆਜ਼ ਵੇਗਿਆ 24 ਕਿਲੋ ਪਿਆਜ਼ ਵੇਗਿਆ ਵਾ ਜ਼ਿਮੀਂਦਾਰ ਫਸਲ ਲੈ ਕੇ ਮੰਡੀ 'ਚ ਆਉਂਦਾ ਵਾ ਪੈਸੇ ਵਟਣ ਵਾਸਤੇ ਇੱਥੋਂ ਤੱਕ ਮਾੜੇ ਹਾਲਾਤ ਨੇ ਸਟੇਟਾਂ ਦੂਜੀਆਂ ਦੇ ਨਾਸਿਕ ਹੋ ਗਿਆ ਮਹਾਰਾਸ਼ਟਰ ਹੋ ਗਿਆ ਜਿੱਥੇ ਬੈਂਗਣੀ ਜਿਆਦਾ ਪੈਦਾ ਹੁੰਦਾ ਸਬਜ਼ੀਆਂ ਜਿਆਦਾ ਪੈਦਾ ਹੁੰਦੀਆਂ ਨੇ ਉਲਟੇ ਜੜ ਦੀ ਜੇਬ 'ਚੋਂ ਪੈਸੇ ਮੰਗਦੇ ਆ ਵੀ ਸਾਡਾ ਖਰਚਾ ਜਿਆਦਾ ਆ ਗਿਆ ਨੂੰ ਸਾਹਮਣੇ ਸੰਭਾਲਦਾ ਤੇ ਜੱਟ ਨੂੰ ਕਹਿੰਦੇ ਵੀ ਤੇਰਾ 500 ਰੁਪਈਆ ਤੂੰ ਬਣਿਆ ਵਾ 250 ਦੀ ਤੇਰੀ ਸਬਜ਼ ਇਨਾ ਮਾੜਾ ਜਿਹੜਾ ਜ਼ਿਮੀਂਦਾਰ ਦਾ ਕਿਸਾਨੀ ਦਾ ਹਾਲ ਜਿਹੜਾ ਸਰਕਾਰਾਂ ਨੇ ਕਰਤਾ ਵਾ ਇਹਨਾਂ ਦੇ ਸਾਰਿਆਂ ਦੇ ਸਬੰਧ ਵਿੱਚ ਇਹ ਜਿਹੜਾ ਰੋਸ ਮਾਰਚ ਆ ਕੱਢਿਆ ਜਾ ਰਿਹਾ ਵਾ ਹੋ ਰਿਹਾ ਹੈ ਜਿਹੜਾ ਇਹ ਭਾਈ ਪੂਰੀ ਹਿੰਦੁਸਤਾਨ 'ਚ ਹੋ ਰਿਹਾ ਵਾ ਇਹ ਸੰਯੁਕਤ ਕਿਸਾਨ ਮੋਰਚਾ ਜਿਹੜਾ ਬਣਿਆ ਸੀ ਜਦੋਂ ਆਪਾਂ ਦਿੱਲੀ 'ਚ ਅੰਦੋਲਨ ਲੜਿਆ ਵਾ ਵੀ ਉਸ ਸੰਯੁਕਤ ਕਿਸਾਨ ਮੋਰਚੇ ਦੀ ਕਾਰ ਆ ਵੀ ਜਿਹੜੀ ਤੁਸੀਂ ਟਰੈਕਟਰ ਮਾਰਚ ਕਰਨੇ ਆ ਜੇ ਯੂਪੀ ਵਿਹਾਰ ਤਾਮਲਨਾਡੂ ਹਰ ਸਟੇਟ 'ਚ ਜਿਹੜਾ ਅੱਜ ਟਰੈਕਟਰ ਮਾਰਚ ਹੋਏਗਾ ਸਰਕਾਰ ਚਾਹੁੰਦੀ ਆ ਵੀ ਪ੍ਰਾਈਵੇਟ ਸੈਕਟਰ ਨੂੰ ਹਾਵੀ ਕਰਨਾ ਜਿਹੜਾ ਇਹ ਜ਼ਿਮੀਂਦਾਰ ਦੇ ਕਿਸਾਨੀ ਉੱ ਅਸੀਂ ਚਾਹੁੰਨੇ ਆ ਵੀ ਜਿਹੜਾ ਸਾਡੇ ਉੱਤੇ ਪ੍ਰਾਈਵੇਟ ਸੈਕਟਰ ਨੂੰ ਨਾ ਥੋਪਿਆ ਜਾਵੇ ਇਹ ਇਸੇ ਕਾਰਨ ਕਰਕੇ ਜਿਹੜੇ ਬਾਰ-ਬਾਰ ਸਾਨੂੰ ਧਰਨੇ ਲਾਉਣੇ ਪੈਂਦੇ ਆ ਮਾਰਚ ਕਰਨੇ ਪੈਂਦੇ ਆ ਕਿਉਂਕਿ ਸਰਕਾਰ ਚਾਹੁੰਦੀ ਆ ਵੀ ਕਿਸਾਨੀ ਨੂੰ ਵੀ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਦਿੱਤਾ ਜਾਵੇ ਪ੍ਰਧਾਨ ਜੀ ਮੈਂ ਗਰਮੇਲ ਸਿੰਘ ਪ੍ਰਧਾਨ ਆਰਤੀਸ ਸਿੰਘ ਬਟਾਲਾ ਕਰਨ ਕਿ ਅੱਜ ਇਸ ਕਰਕੇ ਦੁਬਾਰਾ ਕੱਢਣਾ ਪੈ ਰਿਹਾ ਵੀ ਜਿਹੜਾ ਹੀ ਸੈਕਟਰ ਦੇ ਖਾਦ ਜਿਹੜਾ ਧਰਨਾ ਲਾਇਆ ਸੀਗਾ ਉਹਦੇ ਵਿੱਚ ਸਾਨੂੰ ਥੋੜਾ ਅਨਸਾਫ਼ ਮਿਲਿਆ ਤਾਂ ਕਿ ਚੋਣੇ ਤੇ ਹੀ ਰਹਿ ਗਿਆ ਜਿਹੜੀਆਂ ਸਬਜ਼ੀਆਂ ਨੇ ਚਾਹੇ ਆਲੂ ਲਾਉਨੇ ਆ ਕਿਆ ਹੋਰ ਸਬਜ਼ੀਆਂ ਲਾਉਣੇ ਉਹਦੇ ਵਿੱਚ ਸਾਨੂੰ ਆਪਣੇ ਕੋਲੋਂ ਪੈਸੇ ਜਾਂਦੇ ਆ। ਕਿਸੇ ਆਰਕਾਂ ਲਾ ਲਓ ਵੀ ਟ੍ਰੈਕਟਰ ਆ। ਟਮਾਟਰ ਦੇ ਉੱਤੇ ਸਾਡਾ 1 ਕਿੱਲੇ ਦੇ ਲਾਉਣ ਵਾਸਤੇ ਕਰ ਤੋਂ ਕਰਤੀ 50000 ਰੁਪਏ ਖਰਚ ਆਉਂਦਾ। ਉਹ 12 ਰੁਪਏ ਕਿਲੋ ਵਿਕਣ ਡਿਆ ਮੰਡੀ ਜਾ। ਜਦੋਂ ਮੰਡੀ ਦੇ ਵਿੱਚੋਂ ਬਾਹਰ ਨਿਕਲਦਾ ਉਹਦੇ 25 30 40 ਰੁਪਏ ਕਿਲੋ ਹੋ ਜਾਂਦਾ। ਇਸ ਕਰਕੇ ਸਾਡਾ ਇਹ ਸੰਤੋ ਸਰਕਾਰ ਦੇ ਘਾੜੀ ਰੋਸ ਆ। ਇਹ ਜਿਹੜੀ ਐਮ ਐਸ ਸੀ ਆ ਸਬਜ਼ੀਆਂ ਤੇ ਵੀ ਦਿੱਤੀ ਜਾਵੇ। ਫਲਾਂ ਤੇ ਵੀ ਦਿੱਤੀ ਜਾਵੇ। ਕਿ ਕਿਸਾਨਾਂ ਦੇ ਕਦੇ ਜਿਹੜੇ ਉਹ ਮਾਰਕੀਟ ਦੇ ਜਾਂ ਤੇ ਆ ਜਾਂਦੇ ਆ ਜਦੋਂ ਸਾਨੂੰ ਇਹ ਕਰ ਦਿੰਦੇ ਆ ਵੀ ਤੁਸੀਂ ਜਾਓ ਤੇ ਅਸੀਂ ਆ ਚੀਜ਼ਾਂ ਮੰਨ ਲੀਆਂ ਨੇ ਉਹ ਫਿਰ ਸਟੈਂਡ ਉੱਥੇ ਰਹਿਣ ਦਿੱਤਾ ਜਦੋਂ ਰਹਿ ਗਿਆ ਐਮਐਸਏ ਤੇ ਕੱਲੀ ਰਹਿ ਗਿਆ ਕਣਕ ਤੇ ਤੇ ਝੋਨੇ ਤੇ ਹੋਰ ਕਿਸੇ ਦੇ ਨਾ ਸਰਵੋਤਮਹੀਗੀ ਜਵਾਰ ਤੇ ਨਹੀਂ ਹੈਗੀ ਨਹੀਂ ਭਾਜੀ ਤੋਦੀਏ ਤੇ ਨਹੀਂ ਹੈਗੀ ਇਹ ਉਨੀ ਤੱਕ ਜਿਸ ਕਰਕੇ ਸਾਨੂੰ ਤੁਹਾਡਾ ਧੰਨਵਾਦ ਕਰਨਾ ਫਿਰ ਰਾਮ ਜੀ